Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਪਿੰਡ ਹਿੰਮਤਪੁਰਾ ਦੇ ਵਿੱਚ। ਜਿਵੇਂ ਅਕਸਰ ਤੁਹਾਨੂੰ ਅਸੀਂ ਪੀੜਤ ਪਰਿਵਾਰਾਂ ਦੀਆਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ, ਤੁਸੀਂ ਉਹਨਾਂ ਪੀੜਤ ਪਰਿਵਾਰਾਂ ਦੀ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਪਰਿਵਾਰਾਂ ਦੀ ਹਮੇਸ਼ਾ ਮਦਦ ਕੀਤੀ ਹੈ। ਸਾਡੇ ਨਾਲ ਵੀਰ ਮੌਜੂਦ ਹੈ। ਇਹਨਾਂ ਦੀ ਵਾਈਫ ਪਿਛਲੇ ਲੰਬੇ ਸਮੇਂ ਤੋਂ ਕੈਂਸਰ ਦੇ ਪੀੜਤ ਨੇ। ਬਹੁਤ ਸਾਰੇ ਥਾਵਾਂ ਤੇ ਇਲਾਜ ਕਰਾਇਆ, ਫਰੀਦਕੋਟ ਉਹਨਾਂ ਦਾ ਇਲਾਜ ਚੱਲ ਰਿਹਾ, ਪਰ ਪੈਸੇ ਦੀ ਘਾਟ ਕਰਕੇ ਜਿਹੜਾ ਉਹਨਾਂ ਦਾ ਇਲਾਜ ਆ ਪ੍ਰੋਪਰ ਸਹੀ ਤਰੀਕੇ ਨਾਲ ਨਹੀਂ ਹੋਇਆ। ਗੱਲਬਾਤ ਕਰਦੇ ਹਾਂ ਵੀਰ ਦੇ ਨਾਲ, ਇਹਨਾਂ ਦਾ ਕੀ ਕਹਿਣਾ। ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ? ਸਾਡੇ ਚੈਨਲ ਦੇ ਵਿੱਚ ਪੂਰੀ ਦੁਨੀਆ ਦੇਖ ਰਹੀ ਹੈ।
ਬਸ ਇਹ ਦਵਾਈ ਜੋਗਰੇ ਹੋ ਜਾਣ ਬਸ, ਹੋਰ ਤਾਂ ਕੀ, ਦਵਾਈ ਜੋਗਰੀ ਸਹਾਇਤਾ ਹੋ ਜਾਵੇ।
ਅੱਛਾ, ਮਤਲਬ ਕੀ ਦਿੱਕਤ, ਕੀ ਬਿਮਾਰੀ ਕੀ ਸੀ ਇਹਨਾਂ ਦੀ?
ਆਹੀ ਸੀਗਾ ਜੀ, ਕੈਂਸਰ ਦੀ ਹੋਈ ਹੈ।
ਕਿੱਥੋਂ ਕਿੱਥੋਂ ਦਵਾਈ ਦਵਾਈ ਤੁਸੀਂ?
ਇਹ ਬਰਨਾਲਿਓਂ ਵੀ, ਫਰੀਦਕੋਟੋਂ ਵੀ ਚੱਲੀ ਜਾਂਦੀ।
ਹੁਣ ਫਰੀਦਕੋਟ ਤੋਂ ਚੱਲਦੀ ਹੈ?
ਹਾਂਜੀ।
ਦਵਾਈ ਤੁਸੀਂ ਪੂਰੀ ਲੈ ਆਉਂਦੇ ਹੋ ਜਾਂ ਮਤਲਬ ਲਿਆਂਦੀ ਨਹੀਂ ਜਾਂਦੀ ਜੀ?
ਲਿਆਂਦੀ ਨਹੀਂ ਜਾਂਦੀ, ਘੱਟ ਲਈ ਜਾਂਦੀ ਹੈ, ਲੰਮੇ ਸਮੇਂ ਤੋਂ ਹੀ ਆ।
ਅਸਾਂ ਹੁਣ ਜਿਹੜੀ ਉਹ ਦਵਾਈ ਆ, ਇਲਾਜ ਜਿਹੜਾ ਪ੍ਰੋਪਰ ਤੁਸੀਂ ਦਵਾਈ ਦੇ ਪਾਉਂਦੇ ਹੋ ਜਾਂ ਨਹੀਂ ਜੀ?
ਘੱਟ ਲਈ ਜਾਂਦੀ ਹੈ, ਕੀਮੋ ਮਹਿੰਗੀ ਹੈ ਜੀ, ਉਹਦਾ ਕਰਕੇ।
ਵੀਰ ਦਾ ਕਹਿਣਾ ਕਿ ਇਹਨਾਂ ਦੇ ਛੇ ਬੇਟੀਆਂ ਨੇ। ਪਰਿਵਾਰ ਦਾ ਜਿਹੜਾ ਆਪਾਂ ਦੇਖਿਆਗਾ, ਲੋਕਡਾਊਨ ਤੋਂ ਬਾਅਦ ਮਹਿੰਗਾਈ ਨੇ ਲੱਕ ਤੋੜਤਾ। ਹਰ ਬੰਦੇ ਨੂੰ ਆਪਣਾ ਦੋ ਵਕਤ ਜਿਹੜਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੋਇਆ। ਵੀਰ ਦੇ ਛੇ ਬੇਟੀਆਂ ਨੇ। ਪਰਿਵਾਰ ਇਹਨਾਂ ਦਾ ਪਿਛਲੇ ਲੰਬੇ ਸਮੇਂ ਤੋਂ ਕੈਂਸਰ ਦੀ ਬਿਮਾਰੀ ਨਾਲ ਜੂਝ ਰਿਹਾ, ਪੀੜਤ ਨੇ। ਜਿੰਨੀ ਘਰ ਦੀ ਕਮਾਈ ਸੀ, ਉਹਨਾਂ ਨੇ ਸਾਰਾ ਆਪਦੀ ਪੂੰਜੀ ਆਪਣੀ ਵਾਈਫ ਤੇ ਲਾ ਚੁੱਕੇ ਨੇ, ਪਰ ਫਿਰ ਵੀ ਜਿਹੜਾ ਉਹਨਾਂ ਦਾ ਇਲਾਜ ਆ ਉਹ ਪ੍ਰੋਪਰ ਨਹੀਂ ਹੋਇਆ ਜੀ। ਤੇ ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖਦੀ ਆ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ। ਬਸ ਇਹੀ ਕਹਿੰਦੇ ਆ ਜੀ ਵੀ ਦਵਾਈ ਜੋਗਰੇ ਮਿਲ ਜਾਣ ਤੇ ਦਵਾਈ ਦਵਾਈ ਜਾਵੇ।
ਦੇਖੋ, ਵੀਰ ਭਾਵੁਕ ਹੋ ਗਿਆ। ਕਹਿੰਦੇ ਨੇ ਜਦੋਂ ਕੋਈ ਮਾੜੇ ਹਾਲਾਤ ਹੋ ਜਾਂਦੇ ਨੇ, ਮਾੜੇ ਸਮੇਂ ਵਿੱਚ ਬੰਦਾ ਗੁਜ਼ਰਦਾ ਹੈਗਾ, ਤਾਂ ਬੜੀਆਂ ਕਠਿਨਾਈਆਂ ਵਿੱਚ ਜੇ ਗੁਜ਼ਰਦਾ ਤਾਂ ਬਹੁਤ ਔਖਾ ਹੋ ਜਾਂਦਾ ਹੈਗਾ। ਤੇ ਸਾਡੇ ਨਾਲ ਇਹਨਾਂ ਦੀ ਬੇਟੀ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭੈਣੇ, ਤੁਹਾਡੇ ਮਾਤਾ ਜੀ ਬਿਮਾਰ ਹੋਏ ਨੇ, ਤੁਹਾਨੂੰ ਕਿੰਨਾ ਕਿੰਨਾ ਹਾਲਾਤਾਂ ਵਿੱਚ ਜੀ ਗੁਜ਼ਰਨਾ ਪਿਆ ਜੀ?
ਹਾਂਜੀ ਹਾਂਜੀ, ਇਹ ਰਾਤ ਦੇ ਮਤਲਬ 4 ਵਜੇ ਬਿਮਾਰ ਹੋਏ ਨੇ। ਜਿਸ ਦਿਨ ਬਿਮਾਰ ਹੋਏ ਸੀਗੇ, ਉਹਦੀ ਅਸੀਂ ਉਹਨਾਂ ਨੂੰ ਬਰਨਾਲੇ ਲੈ ਚੁੱਕੇ ਸੀਗੇ ਅਤੇ ਬਰਨਾਲੇ ਵਾਲਿਆਂ ਨੇ ਚੈੱਕ ਕੀਤਾ ਅਤੇ ਉਹਨਾਂ ਨੂੰ ਕੁਛ ਪਤਾ ਨਹੀਂ ਲੱਗਿਆ। ਫਿਰ ਉਹਨਾਂ ਨੇ ਸਾਨੂੰ ਫਰੀਦਕੋਟ ਚਲਾ, ਉਹ ਕਹਿੰਦੇ ਫਰੀਦਕੋਟ ਚਲੇ ਜਾਓ, ਉੱਥੋਂ ਅਸੀਂ ਮਤਲਬ ਟੈਸਟ ਵਗੈਰਾ ਕਰਵਾਏ ਨੇ, ਉੱਥੇ ਮਾਤਾ ਹੁਣ ਦਵਾਈ ਚੱਲਦੀ ਹੈ ਜੀ।
ਅੱਛਾ, ਇਹਨਾਂ ਦੇ ਬਿਮਾਰ ਜ਼ਿਆਦਾ ਰਹਿਣ ਦੇ ਨਾਲ ਤੁਹਾਡਾ ਵੀ ਪੜ੍ਹਾਈ ਲਿਖਾਈ ਤੇ ਤੁਹਾਡੇ ਤੇ ਵੀ ਕਾਫੀ ਅਸਰ ਪਿਆ ਚੀਜ਼ਾਂ ਦਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਾਡੀ ਸਟੱਡੀ ਰੁਕ ਗਈ ਜੀ ਉੱਥੇ ਹੀ ਪਲੱਸ 2 ਤੋਂ ਬਾਅਦ।
ਅੱਜ ਕੀ ਕਹਿਣਾ ਚਾਹੁੰਦੇ ਹੋ? ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖਦੀ ਹੈ ਜੀ।
ਬਾਕੀ ਇਹੀ ਹੈ ਜੀ, ਜਿੰਨੀ ਹੈਲਪ ਹੋ ਸਕੇ ਗਰੀਬਾਂ ਦੀ ਜੀ, ਚੈਨਲ ਵਾਲੇ ਵੀ ਵੇਖ ਰਹੇ ਨੇ, ਉਹ ਗਰੀਬਾਂ ਦੀ ਹੈਲਪ ਕਰਨ ਜੀ।
ਇਸ ਭੈਣ ਦਾ ਵੀ ਇਹੀ ਕਹਿਣਾ ਗਾ ਕਿ ਜੇਕਰ ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਵੀਰ ਦੀ ਮਦਦ ਕਰਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਤਾਂ ਅਸੀਂ ਇਸ ਖਬਰ ਦੇ ਵਿੱਚ ਇਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਦੱਸਾਂਗੇ, ਅਸੀਂ ਇਹਨਾਂ ਦਾ ਖਾਤਾ ਨੰਬਰ ਵੀ ਦਵਾਂਗੇ। ਤੁਸੀਂ ਇਹਨਾਂ ਦੇ ਨਾਲ ਸਿੱਧੀ ਮਦਦ ਵੀ ਕਰ ਸਕਦੇ ਹੋ, ਸਿੱਧੀ ਗੱਲਬਾਤ ਵੀ ਕਰ ਸਕਦੇ ਹੋ ਤੇ ਇਹਨਾਂ ਦੀ ਸਿੱਧੀ ਗੱਲਬਾਤ ਕਰਕੇ ਇਹਨਾਂ ਦੇ ਘਰ ਤੱਕ ਤੁਸੀਂ ਪਹੁੰਚ ਕਰ ਸਕਦੇ ਹੋ। ਤਾਂ ਮੈਂ ਵੀਰ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਆਪਣਾ ਮੋਬਾਈਲ ਨੰਬਰ ਦੱਸਣਗੇ ਕਿ ਉਹਨਾਂ ਦਾ ਮੋਬਾਈਲ ਨੰਬਰ ਕਿੰਨਾ ਹੈਗਾ ਜੀ। ਹਾਂਜੀ ਸਰ।
9878396573।
ਦੁਬਾਰਾ ਫਿਰ ਦੱਸ ਦਿਓ ਜੀ।
9878396573।
ਇਹ ਸੀਗਾ ਇਹਨਾਂ ਦਾ ਮੋਬਾਈਲ ਨੰਬਰ। ਅਸੀਂ ਤੁਹਾਨੂੰ ਇਹਨਾਂ ਦਾ ਅਕਾਊਂਟ ਨੰਬਰ ਵੀ ਦਵਾਂਗੇ। ਦੋਸਤੋ, ਜੇਕਰ ਤੁਹਾਡੇ ਸਹਿਯੋਗ ਦੇ ਨਾਲ ਇਸ ਵੀਰ ਦਾ ਪਰਿਵਾਰ, ਪਿੱਛੇ ਮਾਤਾ ਪਏ ਨੇਗੇ ਮੰਜੇ ਤੇ, ਤੁਹਾਡੇ ਸਹਿਯੋਗ ਦੇ ਨਾਲ ਉਹ ਸਹੀ ਸਲਾਮਤ ਹੁੰਦੇ ਨੇ ਆਪਣੇ ਬੱਚਿਆਂ ਦੇ ਨਾਲ। ਤੁਸੀਂ ਦੇਖਿਆ ਕਿ ਛੇ ਬੇਟੀਆਂ ਨੇ, ਇੱਕ ਛੋਟਾ ਬੇਟਾ ਗਾ, ਵੱਡਾ ਪਰਿਵਾਰ ਹੈ। ਬਹੁਤ ਔਖਾ, ਬਹੁਤ ਮਤਲਬ ਦੁੱਖਾਂ ਦੇ ਵਿੱਚ ਦੀ ਪੂਰਾ ਪਰਿਵਾਰ ਗੁਜ਼ਰਦਾ ਗਾ ਇਹ। ਜੇਕਰ ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ 'ਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਅਸੀਂ ਅਕਸਰ ਕਹਿੰਦੇ ਰਹਿੰਦੇ ਆਂਗੇ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਜਿਹੜਾ ਫਰਜ਼ ਆ, ਉਹ ਵਿਰਲੇ ਲੋਕ ਹੀ ਨਿਭਾਉਂਦੇ ਨੇਗੇ। ਜੇਕਰ ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ 'ਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਇਸ ਪਰਿਵਾਰ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦੋਸਤੋ, ਮੈਂ ਜਾਂਦੇ ਜਾਂਦੇ ਫਿਰ ਤੁਹਾਨੂੰ ਆਪਣੀ ਇਹ ਰਿਕੁਐਸਟ ਕਰਨੀ ਚਾਹੂੰਗਾ, ਮੈਂ ਦੁਬਾਰਾ ਫਿਰ ਕਹਿਣਾ ਚਾਹੂੰਗਾ, ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ, ਤਾਂ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਆਪਣੇ ਆਪ ਨੂੰ ਕਾਮਯਾਬ ਸਮਝਾਂਗੇ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।